ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਇਸ ਵਕਤ ਪੰਜਾਬ ਹਿਮਾਚਲ ਦੇ ਬਾਰਡਰ ਤੇ ਖੜਾ ਔਰ ਇੱਥੇ ਟੋਲ ਆ ਛੋਟਾ ਜਿਹਾ, ਪਰਚੀ ਜਿੱਥੇ ਕੱਟੀ ਜਾਂਦੀ ਆ ਔਰ ਇਹ ਛੋਟੀ ਗੱਡੀ ਦੀ 50 ਰੁਪਏ ਔਰ ਵੱਡੀ ਗੱਡੀ ਦੀ 100 ਰੁਪਏ ਹੱਥ 'ਚ ਪਰਚੀ, ਇਹੀ ਐਂਟਰੀ ਫੀਸ ਹੈ। ਔਰ ਜਦੋਂ ਅਸੀਂ ਕਿਤੇ ਜਾਂਦੇ ਆ ਪੰਜਾਬ ਦੇ ਵਿੱਚ, ਥਾਂ ਥਾਂ ਤੇ ਟੋਲ ਪਲਾਜ਼ੇ ਨੇ ਔਰ ਆਹ ਹਾਲਾਤ ਨੇ ਸਾਡੇ ਪੰਜਾਬ ਦੇ ਤੇ ਹਿਮਾਚਲ ਦੇ। ਸੜਕਾਂ ਬਣਾਉਣਾ ਸਰਕਾਰਾਂ ਦਾ ਕੰਮ ਹੁੰਦਾ, ਕੋਈ ਅਹਿਸਾਨ ਕਰਨਾ ਨਹੀਂ ਹੁੰਦਾ। ਔਰ ਇਹ 50 ਰੁਪਏ ਛੋਟੀ ਗੱਡੀ ਦੇ, 100 ਰੁਪਏ ਵੱਡੀ ਗੱਡੀ ਦਾ ਵਾ। ਆਹ ਹਿਮਾਚਲ ਦਾ ਬਾਰਡਰ ਆ ਔਰ ਸਾਡੇ ਇਧਰੋਂ ਜਿੱਦਾਂ ਮਰਜ਼ੀ ਹਿਮਾਚਲ ਦੀਆਂ ਗੱਡੀਆਂ ਜਾਣ, ਕੋਈ ਅਗਾੜੀ ਪੁੱਛਦਾ ਨਹੀਂ, ਗਿੱਛਦਾ ਨਹੀਂ। ਔਰ ਇੱਥੇ ਥਾਂ ਥਾਂ ਤੇ ਨਾਕੇ ਵੀ ਆ। ਇਹ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਐਂਟਰੀ ਫੀਸ ਲਵੇ, ਟੋਲ ਪਲਾਜ਼ੇ ਜਿਹੜੇ ਆ ਉਹ ਬੰਦ ਕਰੇ, ਕਿਉਂਕਿ ਥਾਂ ਥਾਂ ਤੇ ਟੋਲ ਪਲਾਜ਼ੇ, ਥਾਂ ਥਾਂ ਤੇ। ਇੱਥੇ ਵੀ ਸੜਕਾਂ ਨੇ, ਉੱਥੇ ਵੀ ਸੜਕਾਂ ਨੇ। ਫਰਕ ਇਹ ਹੈ ਕਿ ਹਿਮਾਚਲ ਆ, ਹਿਮਾਚਲ 'ਚ ਸੜਕਾਂ ਬਣਾਉਣੀਆਂ ਔਖੀਆਂ ਨੇ। ਸੋ ਮੇਰੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਧੜਾ ਧੜ ਟੋਲ ਪਲਾਜ਼ੇ ਲਾਈ ਜਾ ਰਹੇ ਆ, ਥੋੜਾ ਜਿਹਾ ਅੱਗੇ ਜਾਈਏ ਟੋਲ ਪਲਾਜ਼ਾ, ਥੋੜਾ ਜਿਹਾ 20 ਕਿਲੋਮੀਟਰ ਜਾਈਏ ਟੋਲ ਪਲਾਜ਼ਾ, ਉਹ ਥੋੜਾ ਜਿਹਾ ਸਰਕਾਰ ਨੂੰ ਉੱਥੋਂ ਦੇ ਲੋਕਾਂ ਬਾਰੇ ਸੋਚਣਾ ਚਾਹੀਦਾ ਔਰ ਉੱਥੋਂ ਦੇ ਨੁਮਾਇੰਦਿਆਂ ਨੂੰ ਵੀ ਸੋਚਣਾ ਚਾਹੀਦਾ। ਔਰ ਇਹ ਗੱਲ ਵਿਧਾਨ ਸਭਾ, ਪਾਰਲੀਮੈਂਟ ਵਿੱਚ ਕਾਨੂੰਨ ਪਾਸ ਹੋਣਾ ਚਾਹੀਦਾ ਕਿ ਜਿੱਦਾਂ ਇੱਥੇ ਐਂਟਰੀ ਆ, ਸਿਰਫ ਐਂਟਰੀ ਹੀ ਹੋਣੀ ਚਾਹੀਦੀ। ਧੰਨਵਾਦ।